ਗਾਲ ਕੱਢ ਕੇ ਗੱਲ ਕਿਸੇ ਨੇ ਨਹੀਂ ਕਰਨੀ, ਕਿਸੇ ਨੇ ਨਹੀਂ ਗਾਲ ਕੱਢ ਕੇ ਗੱਲ ਕਰਨੀ। ਇੱਥੇ ਘਰ ਵਸਦਾ, ਪਿੰਡ ਵਸਦਾ।
ਦਿਖਾਣਾ ਤੁਹਾਨੂੰ ਪੀ ਕੇ ਇੱਥੇ ਕਰਦੇ। ਚੱਲ ਖੜੋ, ਖੜੋ ਇੱਥੇ, ਹਾਂ ਖੜੋ ਇੱਥੇ।
ਲੈ ਲੈ ਖੜ ਗਿਆ, ਲੈ ਖੜ ਗਿਆ ਮੈਂ।
ਲੈ ਕੇ ਹੁੰਦਾ ਪਰਚਾ ਦੇ ਕੇ ਦਵਾਂਗਾ ਅੰਦਰ ਸਾਲੇ, ਬਕਵਾਸ ਕਰਦਾ।
ਸਰ ਜੀ, ਆ ਤੁਹਾਡਾ ਫਲੋਰ ਦਾ ਐਸਐਚਓ
ਹਾਂ ਬੋਲ ਬੋਲ, ਕੀ ਬੋਲਦਾ? ਹਾਂ ਹੋਰ ਜ਼ੋਰ ਦੀ ਬੋਲ।
ਇੱਧਰ ਆ ਲੱਗ ਗਿਆ।
ਆ ਗਿਆ ਗੋਪੀ ਨੂੰ ਕੌਣ?
ਗੋਪੀਆ ਇੱਧਰ
ਗੋਪੀ ਨੂੰ ਫੜੇ ਤੇ।
ਤੂੰ ਆ ਲੱਗੇ
ਤੂੰ ਕੀ ਹੁੰਦਾ? ਤੂੰ ਕੀ ਹੁੰਦਾ ਹੈ?
ਥੋੜਾ ਜਿਹਾ
ਤੂੰ ਕੀ ਹੁੰਦਾ? ਸ਼ਰਾਬ ਪੀ ਕੇ ਗਾਲਾਂ ਕੱਢਦਾ ਪੁਲਿਸ ਨੂੰ?
ਇੱਧਰ ਆਓ।
ਸ਼ਰਾਬ ਪੀ ਕੇ ਗਾਲਾਂ ਕੱਢਦਾ?
ਤੂੰ ਕਿਆ ਹੈ?
ਤੂੰ ਕੀ ਹੁੰਦਾ? ਕੀ ਹੁੰਦਾ ਤੂੰ?
ਓਏ
ਓਏ ਓਏ ਓਏ ਓਏ ਓਏ ਓਏ, ਸੁਣ ਮੇਰੀ ਗੱਲ, ਸੁਣ ਮੇਰੀ ਗੱਲ।
ਹੈ ਕੀ ਤੂੰ? ਓਏ ਹੈ ਕੀ ਤੂੰ? ਓਏ ਤੁਸੀਂ ਗੋਪੀ ਆ ਹੈ?
ਇੱਥੇ ਨਾ ਨਮਕ। ਹਾਂ ਕੀ ਚੱਲ ਮੈਂ ਹੁਣੇ ਮੈਂ
ਮੈਂ ਕਿਹਨੂੰ ਗੋਪੀ ਆ?
ਗਾਲਾਂ ਕੱਢਦਾ ਪੁਲਿਸ ਨੂੰ।
ਚੱਲ ਤੂੰ ਤੁਰ।
ਅਬਿਊਜ਼ ਕਰਦਾ। ਦੋ ਮਿੰਟ ਹੈਲੋ ਸਾਰੇ ਤੇ ਪਰਚਾ ਦੇਵਾਂਗਾ ਸਾਰੇ ਤੇ।
ਸਾਲਾ ਟਾ ਮਾਰਦਾ ਪਾਗਲ। ਲਾ ਫਾਂਸੀ, ਲਾ ਫਾਂਸੀ ਸਾਡੇ ਤੇ।
Get down. ਚੱਲ
ਆ ਯਾਰ, ਲਾ ਫਾਂਸੀ ਜਿਹੜੇ ਲਾਉਣੀ ਸਾਡੇ।
ਹਾਂ ਚੱਲ ਚੱਲ, ਫਾਂਸੀ ਲਾ ਦੇਣੀ, ਚੱਲ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਪੰਥ ਅਰਬਾਂ ਖਰਬਾਂ ਜਥੇਦਾਰ ਬਾਬਾ ਰਾਜਾ ਰਾਜ ਸਿੰਘ, ਆਲ ਇੰਡੀਆ ਸਿੱਖ ਸਤਿਕਾਰ ਕਮੇਟੀ। ਸੋ ਅੱਜ ਪਿੰਡ ਮਾਹਲਾਂ ਗੁਰਾਇਆਂ ਲਾਗੇ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ, ਬਹੁਤ ਹੀ ਨਿੰਦਕਯੋਗ ਆ ਤੇ ਸਾਰੇ ਪਿੰਡ ਦੇ ਉੱਪਰ ਧੱਬੇ ਦਾ ਦਾਗ ਹੈ ਜੀ। ਇਹ ਸਾਰੀ ਉਮਰ ਨਹੀਂ ਧੋ ਹੋਣਾ। ਇਹ ਸਿਰਫ ਬੇਅਦਬੀ ਦਾ ਮੁੱਖ ਕਾਰਨ ਅਕਾਲ ਤਖਤ ਸਾਹਿਬ ਤੋਂ ਸਮੇਂ-ਸਮੇਂ ਸਿਰ ਐਲਾਨ ਹੁੰਦਾ ਹੈ ਕਿ ਗੁਰੂ ਘਰ ਦੇ ਵਿੱਚ ਕੈਮਰੇ ਲਾਏ ਜਾਣ, ਚੋਬਦਾਰ ਰੱਖੇ ਜਾਣ, ਨਿਗਰਾਨੀ ਹੇਠ ਰਵੇ, ਪਰ ਇੱਥੇ ਸਾਰੀਆਂ ਚੀਜ਼ਾਂ ਹੀ ਮਰਿਆਦਾ ਤੋਂ ਉਲਟ ਚੱਲੀਆਂ ਸੀ। ਜੋ ਗੁਰੂ ਘਰ ਦੇ ਹਾਲਾਤ ਹੈ ਤੁਸੀਂ ਦੇਖ ਹੀ ਲਏ ਜੀ, ਬੜੇ ਤਰਸਯੋਗ ਹਾਲਾਤ ਹੈ। ਤੇ ਗੁਰੂ ਸਾਹਿਬ ਦਾ ਸੁੱਖ ਆਸਣ ਲਈ ਇਹਨਾਂ ਨੇ ਇੱਕ ਲੰਬਾਰੀ ਜੀ ਬਣਾਈ ਹੋਈ ਹੈ, ਉੱਥੇ ਗੁਰੂ ਸਾਹਿਬ ਨੂੰ ਸੁੱਖ ਆਸਣ ਤੇ ਰੱਖਦੇ ਜੀ। ਤੇ ਚਾਰ ਦਿਨ ਪਹਿਲੇ ਕੈਮਰੇ ਬੰਦ ਹੋਏ ਆ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਕਿ ਚਾਰ ਦਿਨ ਪਹਿਲੇ ਆਪਸ 'ਚ ਦੋਨਾਂ ਧਿਰਾਂ ਦੀ ਤੂ ਤੂ ਮੈਂ ਮੈਂ ਵੀ ਹੋਈ ਆ, ਥਾਣੇ ਤੱਕਣ ਵੀ ਇਹਨਾਂ ਦੀਆਂ ਦਰਖਾਸਤਾਂ ਗਈਆਂ ਜੀ। ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਦੋਨੋਂ ਧਿਰਾਂ ਦੇ ਪਰਚਾ ਹੋਣਾ ਚਾਹੀਦਾ, ਦੋਨੋਂ ਧਿਰਾਂ ਹੀ ਬੇਅਦਬੀ ਦਾ ਮੁੱਖ ਕਾਰਨ ਬਣੀਆਂ ਜੀ। ਇਹਨਾਂ ਨੇ ਆਪਸੀ ਭਾਈਚਾਰੇ ਦਾ ਦੋਨਾਂ ਧਿਰਾਂ ਨੇ ਜਾਣ ਕੇ ਮਿੱਥ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬੇਅਦਬੀ ਕੀਤੀ ਹੈ ਜੀ। ਇਸ ਬੇਅਦਬੀ ਨੂੰ ਕਿਸੇ ਬੱਚੇ ਦੇ ਜਾਂ ਕਿਸੇ ਮਨ ਬੁੱਧੀ ਦੇ ਨਾਲ ਬੰਨਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਫਿਰ ਬੇਨਤੀ ਕਰਦਾ, ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ।
ਪੁਲਿਸ ਨਾਲ ਤੁਹਾਡੀ ਹੋਈ ਮੀਟਿੰਗ?
ਹਾਂਜੀ, ਸਾਡੀ ਭਾਰਤ ਮਸੀਹ ਡੀਐਸਪੀ ਸਾਹਿਬ ਨਾਲ ਹੋਈ ਹੈ, ਸਾਨੂੰ ਭਰੋਸਾ ਦਵਾਇਆ ਜੀ ਇੱਕ ਬੰਦਾ ਅਸੀਂ ਰਾਉਂਡ ਅਪ ਕਰ ਲਿਆ ਆ, ਬਾਕੀ ਅਸੀਂ ਨੇੜੇ ਆ, ਸਵੇਰ ਤੱਕ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ। ਪਰ ਸਾਨੂੰ ਸੰਤੁਸ਼ਟੀ ਨਹੀਂ ਹੈ ਜੀ ਹਾਲੇ ਤੱਕ। ਜਿੰਨੀਆਂ ਵੀ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਮੈਂ ਤੁਹਾਡੇ ਵੀਡੀਓ ਰਾਹੀਂ ਦੱਸ ਰਿਹਾ, ਅੱਜ ਤੱਕਨ ਕੋਈ ਐਸਾ ਦੱਸ ਦਿਓ ਜਿਹਨੂੰ ਬੇਅਦਬੀ ਵਾਲੇ ਨੂੰ ਸਜ਼ਾ ਹੋਈ ਹੋਵੇ, ਅੱਜ ਤੱਕ ਨਹੀਂ ਹੋਈ।
ਹਾਂਜੀ, ਇਹ ਅ, ਬੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਇਹਦੇ ਸੰਬੰਧ ਵਿੱਚ ਅਸੀਂ ਬੜੀ ਅ, ਅ, ਪਹੁੰਚ ਕੇ ਜਿਹੜੀ ਇਸ ਸਮੇਂ ਮੌਕੇ ਤੇ ਬਹੁਤ ਜਲਦੀ ਪਹੁੰਚ ਗਏ ਤੇ ਅਸੀਂ ਮੌਕੇ ਤੇ ਆ ਕੇ ਜਿਹੜੀ ਹੈਗੀ ਆ ਕੁਝ ਵੀਡੀਓ ਕਲਿੱਪ ਸਾਨੂੰ ਆਸ-ਪਾਸ ਤੋਂ ਜਿਹੜੀਆਂ ਕਲੈਕਟ ਹੋ ਗਈਆਂ ਸੀ। ਜਿਹੜੀ ਕੈਮਰੇ ਸੀਗੇ ਗੁਰਦੁਆਰਾ ਸਾਹਿਬ ਦੇ ਉੱਤੇ ਖਰਾਬ ਸੀਗੇ, ਪਰ ਸਾਨੂੰ ਜਿਹੜੇ ਨਾਲ ਦੇ ਘਰਾਂ ਤੋਂ ਜਿਹੜੀ ਕਲਿੱਪ ਮਿਲੇ, ਉਹ ਤੋਂ ਅਸੀਂ ਜਿਹੜਾ ਦੋਸ਼ੀ ਦੀ ਜਿਹੜੀ ਪਹਿਚਾਣ ਕਰ ਲਈ ਆ, ਉਹਨੂੰ ਅਸੀਂ ਜ- ਜਿਹੜੀ ਐਪਰੀਹੈਂਡ ਕਰ ਲਿਆ, ਪੁੱਛਗਿੱਛ ਕਰਨ ਲੱਗੇ ਆ। ਉਸ ਤੋਂ ਬਾਅਦ ਅਸੀਂ ਜਿਹੜੀ ਸਾਰੀ ਗੱਲ ਕੱਲ ਤੱਕ ਕਲੀਅਰ ਕਰ ਦਾਂਗੇ।
ਕਿੰਨੇ ਬੰਦੇ ਆਏ ਜੀ?
ਉਹਦੇ ਵਿੱਚ ਅ, ਜਿਹੜਾ ਹੈਗਾ ਇੱਕ ਬੰਦਾ ਹੀ ਫਿਲਹਾਲ ਆਉਂਦਾ ਜਿਹੜਾ ਇਹ ਬੇਅਦਬੀ ਕਰ ਰਿਹਾ, ਜਿਸ ਬੰਦੇ ਨੇ ਜਿਹੜੇ ਮਹਾਰਾਜ ਜੀ ਦੇ ਅੰਗ ਜਿਹੜੇ ਉਹ ਪਾੜੇ ਆ, ਤੇ ਉਹਦੇ ਪਿੱਛੇ ਕੌਣ ਆ ਉਹ ਵੀ ਅਸੀਂ ਜਿਹੜੀ ਸਾਰੀ ਗੱਲ ਜਿਹੜੀ ਆ ਨਾ ਉਹ ਇੱਕ ਦੋ ਦਿਨਾਂ ਤੱਕ ਜਿਹੜੀ ਕਲੀਅਰ ਕਰ ਲਵਾਂਗੇ।
ਬੱਚੇ ਦੀ ਵੀ ਗੱਲ ਆ ਰਹੀ ਹੈ, ਮਾਈਨਰ ਹੈ ਕੋਈ?
ਉਹ ਦੇਖਦੇ ਆ ਜੀ, ਅਜੇ ਤੱਕ ਅ, ਅਜੇ ਇਸ ਗੱਲ ਬਾਰੇ ਨਹੀਂ ਕੁਝ ਕਹਿ ਸਕਦੇ ਕਿ ਉਹ ਮਾਈਨਰ ਆ ਜਾਂ ਕਿਸ ਤਰ੍ਹਾਂ ਵਾ, ਉਹ ਥੋੜਾ ਟਾਈਮ ਲੱਗੇਗਾ ਕਲੀਅਰ ਨਹੀਂ, ਅਜੇ ਤੇ ਅਸੀਂ ਫਿਲਹਾਲ ਪੁੱਛਗਿੱਛ ਵਾਸਤੇ ਬੰਦੇ ਆਪਣੀ ਕਸਟਡੀ 'ਚ ਕਈ ਲਏ ਆ।
ਅਰੈਸਟ ਕੀਤਾ, ਅਰੈਸਟ ਪਾਈ ਕਿਸੇ
ਉਹਦੇ ਕੋਲ ਵਿੱਚੋਂ ਕਿਹੜਾ ਬੰਦਾ ਦੋਸ਼ੀ ਆ ਤੇ ਉਹ ਗੱਲ ਜਿਹੜੀ ਉਹ ਸਾਹਮਣੇ ਆ ਜਾਏਗੀ।
ਸਰ, ਐਫ I R ਵਗੈਰਾ ਲਾਂਚ?
ਹਾਂ, ਐਫ I R launch ਕਰਤੀ।
ਕਿਹਦੇ ਬਿਆਨਾਂ?
ਮੈਂ ਕਰ ਦੂੰ। ਅਹ ਜਿਹੜੀ ਹੈਗੀ ਆ ਉਹ ਅਹ ਜਿਹੜੀ ਕਮੇਟੀ, ਦੋ ਐਕਚੁਅਲੀ ਕਮੇਟੀਆਂ ਹੈਗੀਆਂ ਦੋ ਇੱਥੇ ਜਿਹੜੀਆਂ, ਇੱਕ ਪਹਿਲੀ ਵਾਲੀ ਕਮੇਟੀ ਆ ਰਿਸ਼ਪਾਲ ਸਿੰਘ ਰਾਣੇ ਵਾਲੀ, ਇੱਕ ਦੂਜੀ ਜਿਹੜੇ ਹੁਣ ਜਿਹੜੇ ਇਸ ਨੂੰ ਸੰਚਾਲਨ ਕਰ ਰਹੇ ਗੁਰਦੁਆਰਾ ਸਾਹਿਬ ਦਾ। ਤੇ ਉਹ ਦੋਵੇਂ ਜਿਹੜੀ ਹੁਣ ਕਰਕੇ ਥੋੜੀ ਜਿਹੀ ਇਹਨਾਂ ਦੀ ਆਪਸ ਵਿੱਚ ਟਸਲਬਾਜ਼ੀ ਵੀ ਸੀਗੀ, ਜਿਹਦੇ ਕਰਕੇ ਦੋਸ਼ੀ ਨੇ ਇਸ ਗੱਲ ਦਾ ਫਾਇਦਾ ਲਿਆ ਬੇਅਦਬੀ ਕਰਨ ਦੇ ਲਈ, ਤੇ ਉਹਨਾਂ ਦੀ ਹੀ ਜਿਹੜੀ ਸਟੇਟਮੈਂਟ ਦੇ ਉੱਤੇ ਜਿਹੜੀ ਇਹ ਮੁਕੱਦਮਾ ਜਿਹੜਾ ਨਾ
ਕਿਹਨਾਂ ਦੇ ਸਰ ਸਟੇਟਮੈਂਟ?
ਸਟੇਟਮੈਂਟ ਇਸ ਆਪਾਂ ਕਿਹਦੀ ਰਿਕਾਰਡ ਕੀਤੀ ਹੈਗੀ ਇਹਦੇ ਵਿੱਚ?
ਦਸ ਦਿਨ ਬਾਅਦ।
ਚਲੋ ਕਲੀਅਰ ਕਰ ਦਿੰਦੇ ਹਾਂ ਬਾਅਦ ਵਿੱਚ।
ਧਾਰਾ ਧਾਰਾ
ਧਾਰਾ ਜਿਹੜੀ ਆ ਉਹ, ਅਮ, ਜਿਹੜੀ ਆਮ ਹੀ ਜਿਹੜੀ ਬੇਅਦਬੀ ਵਾਲੀ ਲੱਗਦੀ ਹੈਗੀ ਆ, ਇੱਕ ਸੈਕਸ਼ਨ ਜਿਹੜੀ ਅਸੀਂ ਹੋਰ ਵਧੀਆ ਨਾਲ ਸਲਾਹ ਕਰਕੇ ਜਿਹੜੀ ਉਹ ਵੀ ਇੰਪੋਜ਼ ਕਰਾਂਗੇ।
ਸਰ, ਇਹਦੇ ਵਿੱਚ ਲਾਪਰਵਾਹੀ ਨਹੀਂ ਸਾਹਮਣੇ ਆ ਰਹੀ ਸੀਸੀਟੀਵੀ, ਕਿਉਂਕਿ ਅਹ, ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਹੈਗਾ, ਫਿਰ ਸਮੇਂ ਸਮੇਂ ਤੇ ਪ੍ਰ- ਪ੍ਰਸ਼ਾਸਨ ਵੀ ਜਿਹੜਾ ਮੀਟਿੰਗਾਂ ਕਰਕੇ ਇਸ ਗੱਲ ਦੀ ਹਦਾਇਤਾਂ ਕਰਦਾ ਜੀ।
ਹਾਂਜੀ ਹਾਂਜੀ ਬਿਲਕੁਲ, ਇਹ ਇਹ ਬੜੀ ਵੱਡਾ ਲੈਪਸ ਆ ਮ, ਕਮੇਟੀ ਦੇ ਪਾਰਟ ਦੇ ਉੱਤੇ ਵੀ ਜਿਹੜੀ ਆ ਉਹ ਇਹਨਾਂ ਦੇ ਕੈਮਰੇ ਜਿਹੜੇ ਆ ਉਹ ਉਹਨਾਂ ਨੂੰ ਠੀਕ ਕਿਉਂ ਨਹੀਂ ਕਰਵਾਇਆ, ਔਰ ਇਹ ਜਿਹੜੀ ਇਹਨਾਂ ਦੀ ਆਪਸ ਵਿੱਚ ਟਸਲਬਾਜ਼ੀ ਸੀਗੀ, ਇਹ ਜਿਹੜੀ ਟਸਲ ਸੀਗੀ ਇਹ ਘੱਟੋ ਘੱਟ ਪੁਲਿਸ ਦੇ ਧਿਆਨ ਚ ਆਉਣੀ ਚਾਹੀਦੀ ਸੀ। ਅਸੀਂ ਇਹਦਾ ਕੋਈ ਹੱਲ ਕਰਦੇ, ਜਦ ਕਿ ਕਿਸੇ ਨੇ ਸਾਡੇ ਧਿਆਨ ਵਿੱਚ ਗੱਲ ਨਹੀਂ ਲਿਆਂਦੀ।
ਲੜਾਈ ਝਗੜਾ ਵੀ ਹੋਇਆ ਜੀ ਕਹਿੰਦੇ?
ਹਾਂ, ਸੋਲਾਂ ਤਰੀਕ ਨੂੰ ਇਹਨਾਂ ਦਾ ਆਪਸ ਵਿੱਚ ਝਗੜਾ ਵੀ ਹੋਇਆ ਸੀਗਾ, ਥੋੜੀ ਹੱਥੋਂ ਪਾਈ ਵੀ ਹੋਈ, ਪਰ ਇਹ ਬੜੀ ਮੰਦਭਾਗੀ ਗੱਲ ਆ ਕਿ ਅਹ, ਜਿਹੜੀ ਪਵਿੱਤਰ ਸਥਾਨ ਦੇ ਉੱਤੇ ਜਿਹੜੀ ਇੱਦਾਂ ਦੀ ਗੱਲ ਹੋਣੀ।
ਇੱਕ ਗੱਲ ਸਰ ਹੋਰ ਸਾਹਮਣੇ ਆ ਰਹੀ ਹੈ ਵੀ ਕੋਈ ਆਪਣੇ ਆਪ ਨੂੰ ਵੀ ਕਹਿ ਰਿਹਾ ਸੀ ਵੀ ਮੈਂ ਕੀਤਾ ਕੁਛ ਏਦਾਂ ਦਾ।
ਅਹ ਜਦੋਂ ਇੱਥੇ ਅਹ ਕਾਫੀ ਲੋਕ ਇਕੱਤਰ ਹੋਏ ਸੀਗੇ ਤੇ ਕੁਝ ਲੋਕਾਂ ਨੇ ਮਤਲਬ ਪਿੰਡ ਵਾਲਿਆਂ ਦੇ ਵਿੱਚ ਕੁਝ ਪਤਾ ਇੱਦਾਂ ਜਿਹਨੇ ਸ਼ਰਾਬ ਵਗੈਰਾ ਪੀਤੀ ਸੀ, ਉਹ ਵੀ ਗੱਲ ਅਸੀਂ ਜਿਹੜੀ ਉਹਨਾਂ ਨੂੰ ਵੀ ਐਪਰੀਹੈਂਡ ਕਰ ਲਿਆ ਵਾ। ਜਿਹੜੇ ਬੰਦੇ ਜਿਹੜੇ ਵਿੱਚ ਸ਼ਰਾਬ ਪੀ ਕੇ ਹੁੱਲੜਬਾਜ਼ੀ ਕਰਦੇ ਸੀਗੇ ਉਹਨਾਂ ਦੀ ਪੁੱਛਗਿੱਛ ਹੈਗੀ, ਜਿਹੜਾ ਬੰਦਾ ਕੋਈ ਹੋਰ ਉਹਦੇ ਕਦਾ ਹੱਥ ਹੋਇਆ ਤਾਂ ਛੱਡ ਬਖਸ਼ਿਆ ਕੋਈ ਨਹੀਂ ਜਾਊਗਾ।
ਸਰ, ਇਹਦੇ ਵਿੱਚ ਕਲੀਅਰ ਹੋ ਗਿਆ ਹੈ ਜਾਂ ਹੱਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ?
ਦੇਖੋ, ਅ, ਜਿਹੜੀ ਸਾਡੇ ਕੋਲ ਕਲਿੱਪ ਹੈਗਾ ਉਹਦੇ ਤੋਂ ਮਤ- ਤਕਰੀਬਨ ਅਸੀਂ ਅੱਸੀ ਤੋਂ ਨੱਬੇ ਪਰਸੈਂਟ ਕਲੀਅਰ ਆ ਵੀ ਇਹ ਬੰਦੇ ਆ, ਪਰ ਉਹਦੇ ਬੈਕ ਦੇ ਉੱਤੇ ਕੌਣ ਬੰਦਾ ਵਾ ਉਹ ਅਜੇ ਟਾਈਮ ਲੱਗੂਗਾ ਥੋੜਾ।
ਪੁੱਛਗਿੱਛ ਕੀਤੀ ਹੈ ਸਰ ਉਹਨਾਂ?
ਹਾਂਜੀ ਹਾਂਜੀ, ਚੱਲ ਰਹੀ ਪੁੱਛਗਿੱਛ। ਐਕਚੁਅਲੀ ਲਗਾਤਾਰ ਅਸੀਂ ਇੱਥੇ ਅ, ਜਿਹੜੇ ਮੌਜੂਦ ਆ, ਸਾਨੂੰ ਥੋੜਾ ਟਾਈਮ ਮਿਲੇਗਾ ਤੇ ਫਿਰ ਅਸੀਂ ਜਿਹੜੀ ਉਹਦੀ ਪ੍ਰੋਪਰ ਪੁੱਛਗਿੱਛ, ਸਾਨੂੰ ਦੋ ਚਾਰ ਪੰਜ ਘੰਟੇ ਚਾਹੀਦੇ ਆ ਤਾਂ ਕਿ ਆਪਾਂ ਰਾਤ ਲਗਾ ਕੇ ਉਹਦੀ ਪੁੱਛਗਿੱਛ ਕਰਕੇ ਆਪਾਂ ਉਹਨੂੰ ਲੌਜੀਕਲ ਕੰਕਲੂਜਨ ਤੇ ਪਹੁੰਚ ਜਾਈਏ।
ਜਿਹੜੇ ਮਹਾਰਾਜ ਦੇ ਅੰਗਾਂ ਦੀ ਬੇਅਦਬੀ ਕੀਤੀ ਗਈ ਹੈ ਜਾਂ ਖੰਡਿਤ ਜਿਹੜੇ ਕੀਤੇ ਗਏ ਜੀ, ਉਹਨਾਂ ਦਾ ਅੱਗੇ ਕੀ ਹੁਣ ਅਗਲੀ ਕਾਰਵਾਈ?
ਦੇਖੋ, ਗੱਲ ਇਹ ਆ ਵੀ ਜਿਹੜਾ ਵਿੱਚ ਦੋਸ਼ੀ ਆ ਉਹ ਦੋਸ਼ੀ ਕਿਸੇ ਹਾਲਤ ਵਿੱਚ ਨਹੀਂ ਬਖਸ਼ਿਆ ਜਾਊਗਾ। ਇਹਦੇ ਵਿੱਚ ਇੱਕ ਤੋਂ ਵੱਧ ਆ, ਤਿੰਨ ਵਾ, ਚਾਰ ਆ, ਦੋ ਆ, ਉਹ ਅਜੇ ਤੱਕ ਕਲੀਅਰ ਨਹੀਂ ਕੀਤੇ ਜਾ ਸਕਦੇ। ਜਦੋਂ ਉਹ ਅ, ਜਿਹੜੀ ਗੱਲ ਇਨਵੈਸਟੀਗੇਸ਼ਨ ਜਿਹੜੀ ਜਿੱਦਾਂ ਪ੍ਰੋਸੀਡ ਕਰੇਗੀ, ਜਿਹੜਾ ਜਿਹੜਾ ਬੰਦਾ ਉਹ ਚ ਇਨਵੋਲਵ ਹੋਏਗਾ ਬਖਸ਼ਿਆ ਨਹੀਂ ਜਾਊਗਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।